ਪਰਮ ਸਨਮਾਨਯੋਗ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਗੁਰਤਾ ਗੱਦੀ ਤੇ ਸੁਭਾਇਮਾਨ, ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ, ਸਤਿਗੁਰੂ ਪਾਤਸ਼ਾਹ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਸਾਧ ਸੰਗਤ ਜੀਓ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦਾ ਧੰਨਵਾਦ ਮਨ ਕਰਕੇ ਔਰ ਤਨ ਕਰਕੇ ਕਰੀਏ। ਮਨ ਕਰਕੇ ਅਸੀਂ ਸੱਚੀ ਪਵਿੱਤਰ ਬਾਣੀ ਦੇ ਨਾਲ ਜੁੜਨ ਵਾਸਤੇ ਹਾਜ਼ਰ ਹੋਣ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਮਹਾਰਾਜ, ਤੁਹਾਡਾ ਧੰਨਵਾਦ, ਸਰੀਰ ਕਰਕੇ ਤੁਸੀਂ ਆਪਣੀ ਪਵਿੱਤਰ ਗੋਦ ਵਿੱਚ ਬਿਠਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦੇ ਵਿੱਚ ਮਹਾਰਾਜ ਨੇ ਪਰਮੇਸ਼ਰ ਵਾਹਿਗੁਰੂ ਬਾਰੇ ਸਾਡੇ ਪ੍ਰਤੀ ਇੱਕ ਵਿਚਾਰ ਦਿੱਤੀ ਹੈ। ਮਹਾਰਾਜ ਕਹਿੰਦੇ, ਐ ਇਨਸਾਨ, ਕਿਤੇ ਮਤਾ ਸੋਚ ਲਈਂ ਵੀ ਤੇਰਾ ਇੱਕ ਪਰਸਨ ਜਾਂ ਦੋ ਪਰਸਨ, ਦੂਸਰਾ ਆਦਮੀ ਜਾਂ ਤੀਸਰਾ ਆਦਮੀ ਤੇਰਾ ਨੁਕਸਾਨ ਕਰ ਦੇਗਾ, ਤੇਰਾ ਮੁਨਾਫਾ ਕਰ ਦੇਗਾ। ਮਹਾਰਾਜ ਕਹਿੰਦੇ, ਤੇਰੀ ਜੀਵਨ ਦੀ ਲੀਲਾ, ਜੋ ਜਨਮ ਦੇਣ ਵਾਲਾ ਵੀ ਪਰਮਾਤਮਾ, ਤੈਨੂੰ ਇੱਥੇ ਰੱਖਣ ਵਾਸਤੇ ਜੋ ਤੇਰੀ ਰਖਵਾਲੀ ਕਰਨ ਵਾਲਾ ਵੀ ਪਰਮਾਤਮਾ ਆਪ ਹੀ ਹੈ। ਤਾਂ ਜਦੋਂ ਉਹਨੇ ਇਸ ਸ੍ਰਿਸ਼ਟੀ ਦੇ ਉੱਤੋਂ ਲੈ ਕੇ ਜਾਣਾ, ਲਿਜਾਣ ਵਾਲਾ ਵੀ ਉਹ ਪਰਮਾਤਮਾ ਆਪ ਹੀ ਹੈ। ਮਾਰੈ ਰਾਖੈ ਏਕੋ ਆਪ। ਮਹਾਰਾਜ ਕਹਿੰਦੇ, ਫਿਰ ਤੂੰ ਚਿੰਤਾ ਰਹਿਤ ਹੋ ਜਾਣਾ ਚਾਹੀਦਾ ਸੀ ਤੈਨੂੰ। ਚਿੰਤਾ ਰਹਿਤ ਹੋਣ ਵਾਸਤੇ ਆਪਾਂ ਅਰਦਾਸ ਕਰਨੀ ਹੈ। ਜਦੋਂ ਸਾਰਾ ਕਾਰਜ ਹੀ ਉਹਦੇ ਹੱਥ ਵਿੱਚ ਆ, ਸਾਡੇ ਹੱਥ ਵਿੱਚ ਕੁਝ ਹੈ ਹੀ ਨਹੀਂ ਹੈ, ਤਾਂ ਫਿਰ ਮਹਾਰਾਜ ਕਹਿੰਦੇ, ਆਪਣੇ ਮਨ ਦੇ ਘੋੜੇ ਦੀਆਂ ਸੋਚਾਂ ਜਿਹੜੀਆਂ ਨੇ, ਉਹ ਉਹਦੇ ਮੁਤਾਬਕ ਦੌੜਨ ਦੀ ਬਜਾਏ ਤੂੰ ਗੁਰੂ ਦੇ ਕੋਲ ਆ ਜਾ। ਗੁਰੂ ਤੇਰੇ ਜੀਵਨ ਦੇ ਵਿੱਚ ਐਸਾ, ਤੇਰੇ ਜੀਵਨ ਦੇ ਵਿੱਚ ਜੋ ਗੁੰਝਲਦਾਰ ਮਸਲਾ ਬਣਿਆ ਪਿਆ ਤੇਰਾ ਜੀਵਨ, ਭਰਮ ਦੇ ਵਿੱਚ ਹੈ, ਭੁਲੇਖੇ ਦੇ ਵਿੱਚ ਹੈ। ਪਰ ਜਿਵੇਂ ਭਗਤ ਰਵਿਦਾਸ ਜੀ ਕਹਿੰਦੇ ਨਾ, ਸਾਰੀ ਰਾਤ ਬੰਦਾ ਮੰਜੇ ਉੱਤੇ ਪਿਆ, ਹਵਾ ਦਾ ਬੁੱਲਾ ਜਿਹੜਾ ਵਗ ਰਿਹਾ ਹੈ, ਹਵਾ ਵਗ ਰਹੀ ਹੈ ਤੇ ਥੱਲੇ ਮੰਜੇ ਤੇ ਰੱਸੀ ਪਈ ਹੋਈ, ਹਨੇਰਾ ਹੈਗਾ, ਦਿਸ ਰਿਹਾ ਨਹੀਂ ਚੰਗੀ ਤਰ੍ਹਾਂ, ਉਹ ਹਿੱਲ ਰਹੀ, ਉਹਨੂੰ ਸੱਪ ਸਮਝੀ ਬੈਠਾ। ਤੇ ਸਹਿਮ ਦੇ ਵਿੱਚ ਸਾਰੀ ਰਾਤ ਉਹ ਮੰਜੀ ਤੋਂ ਉਤਰਦਾ ਵੀ ਨਹੀਂ ਆ, ਨਾ ਉਹਨੂੰ ਨੀਂਦ ਆਉਂਦੀ। ਦਿਨ ਚੜ੍ਹਿਆ, ਕੀ ਵੇਖਦਾ ਹੈ, ਜਿਹਨੂੰ ਮੈਂ ਸਾਰੀ ਰਾਤ ਸੱਪ ਸਮਝ ਕੇ ਡਰਦਾ ਰਿਹਾ, ਸਹਿਮਿਆ ਰਿਹਾ, ਉਹ ਤੇ ਇੱਕ ਰੱਸੀ ਹੈ। ਬਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਕਹਿੰਦੀ ਹੈ ਵੀ ਤੇਰੇ ਅੰਦਰ ਦਾ ਵਹਿਮ ਭਰਮ ਇਸ ਤਰ੍ਹਾਂ ਹੀ ਹੈ। ਜਿਉਂ ਹੀ ਵਹਿਮ ਭਰਮ ਉਹ ਗੁਰੂ ਨੇ ਤੇਰੇ ਕੱਢਣੇ ਆ ਨਾ, ਤੈਨੂੰ ਸਾਹਮਣੇ ਆਨੰਦ ਹੀ ਆਨੰਦ ਦਿਸਣਾ, ਆਨੰਦ ਹੀ ਆਨੰਦ। ਹੁਣ ਸਾਧ ਸੰਗਤ ਜੀ, ਇਹ ਇਸ ਆਨੰਦ ਦੀ ਆਪਾਂ ਗੱਲ ਤਾਂ ਕਰਦੇ ਹਾਂ, ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਆਨੰਦ ਆਨੰਦ ਸਭ ਕੋ ਕਹੈ। ਆਪਾਂ ਕੋਈ ਸੋਹਣੀ ਜਗ੍ਹਾ ਦੇ ਉੱਤੇ ਚਲੇ ਗਏ, ਉੱਥੇ ਆਪਾਂ ਨੂੰ ਚੰਗਾ ਲੱਗਿਆ, ਆਪਾਂ ਕਿਹਾ ਆਨੰਦ ਆ ਗਿਆ। ਆਪਾਂ ਕੋਈ ਸੋਹਣੀ ਸੰਸਾਰ ਦੀ ਕਿਸੇ ਨੇ ਡਿਸ਼ ਬਣਾਈ, ਆਪਾਂ ਨੂੰ ਬਹੁਤ ਸਵਾਦ ਲੱਗੀ, ਆਪਾਂ ਕਿਹਾ ਆਨੰਦ ਆ ਗਿਆ। ਸੰਸਾਰ ਦਾ ਕੋਈ ਐਸਾ ਕਾਰਜ ਬੱਚੇ ਨੇ ਕੀਤਾ ਹੈ, ਚਾਹੇ ਸਾਡੇ ਬੱਚੇ ਨੇ ਕੀਤਾ ਹੈ, ਪਰ ਸਾਡੀ ਇੰਨੀ ਰੂਹ ਖੁਸ਼ ਹੋ ਗਈ, ਬੰਦਾ ਕਹਿੰਦਾ ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਭ ਕੋਈ ਕਹਿੰਦਾ ਆਪਣੇ ਤਰੀਕੇ ਦੇ ਨਾਲ ਆਨੰਦ ਆਨੰਦ, ਪਰ ਉਹ ਆਨੰਦ ਨਹੀਂ ਹੈਗਾ। ਜਿਹੜੀ ਖੁਸ਼ੀ ਆਪਾਂ ਨੂੰ ਕੁਝ ਪਲ ਪਹਿਲਾਂ ਮਿਲ ਰਹੀ ਸੀ ਨਾ, ਸਮਾਂ ਗੁਜ਼ਰਨ ਦੇ ਨਾਲ ਉਹ ਖੁਸ਼ੀ ਜਿਹੜੀ ਹੈ ਉਹ ਦੁੱਖ ਦੇ ਵਿੱਚ ਤਬਦੀਲ ਹੋ ਗਈ। ਸਵਾਦਿਸ਼ਟ ਪਦਾਰਥ ਛਕਦਾ ਸੀਗਾ, ਹੁਣ ਉਹ ਪਦਾਰਥ ਛਕਣੇ ਕੀ ਹੈ, ਉਹਨਾਂ ਦਾ ਸਵਾਦ ਵੀ ਨਹੀਂ ਚੱਖ ਸਕਦਾ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਕਹਿੰਦੇ ਆ, ਇਨਸਾਨ, ਮੈਨੂੰ ਪਤਾ ਹੈ ਤੂੰ ਖੋਜੀ ਆ, ਖੋਜ ਕਰਨ ਵਾਲਾ। ਜੇ ਵਾਕਈ ਤੂੰ ਆਨੰਦ ਪ੍ਰਾਪਤ ਕਰਨਾ ਨਾ, ਆਨੰਦ ਗੁਰੂ ਤੇ ਜਾਣਿਆ। ਆਨੰਦ ਅਸਲੀ ਕੀ ਹੁੰਦਾ ਹੈ, ਉਹ ਗੁਰੂ ਦੇ ਕੋਲੋਂ ਜਾਣਿਆ ਜਾ ਸਕਦਾ ਹੈ।
ਜੇ ਹੈ ਮਨ ਦੇ ਵਿੱਚ ਤਮੰਨਾ, ਜੇ ਹੈ ਇਸ ਮਾਰਗ ਦਾ ਪਾਂਧੀ ਬਣਨ ਦੀ ਤੇਰੇ ਅੰਦਰ ਚਾਹਤ, ਤਾਂ ਮਹਾਰਾਜ ਕਹਿੰਦੇ ਆ ਜਾ ਫਿਰ ਸਿਖਾ ਦਿੰਦੇ ਤੈਨੂੰ। ਗੁਰੂ ਨੇ ਸਿਖਾਉਣੀ ਹੈ, ਅੰਦਰੋਂ ਹੀ ਸਿਖਾਉਣਾ ਹੈ ਉਹ ਆਨੰਦ ਪ੍ਰਾਪਤ ਕਰਨ ਦੀ ਵਿਧੀ ਮਰਿਆਦਾ, ਜੋ ਆਪਾਂ ਇਹ ਕਾਰਜ ਇੱਥੇ ਕਰਨ ਵਾਸਤੇ ਆ ਰਹੇ ਹਾਂ। ਕੱਲ੍ਹ ਵੀ ਆਏ ਸੀ, ਅੱਜ ਵੀ ਆਏ ਆ, ਔਰ ਅੱਗੇ ਵੀ ਆਉਣ ਵਾਸਤੇ ਆਪਾਂ ਬੇਨਤੀ ਲਾਉਂਦੇ ਰਹਿਣਾ ਕਿ ਮਹਾਰਾਜ ਕਿਰਪਾ ਕਰਕੇ ਸਾਨੂੰ ਉਸ ਆਨੰਦਮਈ ਅਵਸਥਾ ਦਾ ਮਾਲਕ ਪਰਮੇਸ਼ਰ ਵਾਹਿਗੁਰੂ ਮਿਲਾ ਦੇ। ਉਹਦੇ ਮਿਲਣ ਦੇ ਨਾਲ ਹੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਕਹਿੰਦੀ ਹੈ, ਤੇਰਾ ਛੁਟਕਾਰਾ ਹੋਣਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਸੁਖਮਨੀ ਸਾਹਿਬ ਜੀ ਦੀ ਵਿਚਾਰ ਆਪਾਂ ਸਰਵਣ ਕੀਤੀ। ਇਹ ਅੱਖਰੀ ਅਰਥ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਮਹਾਰਾਜ ਦੀ ਪਾਵਨ ਬਾਣੀ ਦੀ ਵਿਚਾਰ ਦੇ ਚੱਲ ਰਹੇ ਨੇ। ਤੇ ਪੰਜ ਅਸ਼ਟਪਦੀਆਂ ਤੱਕ ਆਪਾਂ ਸੱਚ ਦੀ ਵਿਚਾਰ ਦੇ ਨਾਲ ਇੱਕ ਨਿਮਾਣਾ ਜਿਹਾ ਗੁਰੂ ਪਾਤਸ਼ਾਹੀ ਤੋਂ ਉਦਮ ਲੈ ਕੇ ਜੁੜਨ ਦਾ ਗੁਰੂ ਦੀ ਕਿਰਪਾ ਸਦਕਾ ਆਪਾਂ ਯਤਨ ਕੀਤਾ ਕਿ ਮਹਾਰਾਜ ਸੱਚ ਦੀ ਵਿਚਾਰ ਦੇ ਨਾਲ ਮਨ ਕਰਕੇ, ਤਨ ਕਰਕੇ, ਕਰਮਾਂ ਕਰਕੇ ਅਸੀਂ ਜੁੜ ਜਾਈਏ, ਤਰਲਾ ਲਿਆ। ਤੇ ਸਾਡੀ ਜਿਹੜੀ ਹੈ ਜੈਸੀ ਬੁੱਧ ਤੈਸਾ ਪ੍ਰਗਾਸ। ਮਹਾਰਾਜ ਕਹਿੰਦੇ ਜਿਵੇਂ ਜਿਵੇਂ ਆਪਾਂ ਬੁੱਧ ਰੂਪ ਭਾਂਡੇ ਦਾ ਆਪਾਂ ਵਿਸਤਾਰ ਕਰਦੇ ਆ, ਇਹ ਸੱਚ ਦੀ ਵਸਤੂ ਉਵੇਂ ਉਵੇਂ ਅੰਦਰ ਪੈਣੀ ਹੈ। ਕਿ ਆਪਾਂ ਦੁਨੀਆ ਦੇ ਵਿੱਚ ਵੇਖਿਆ ਵੀ ਭਾਂਡਾ ਬਿਲਕੁਲ ਛੋਟਾ ਜਿਹਾ ਹੋਵੇ ਤੇ ਆਪਾਂ ਵਸਤੂ ਬਹੁਤ ਵੱਡੀ ਉਹਦੇ ਵਿੱਚ ਪਾ ਲਈਏ, ਨਹੀਂ ਪੈਂਦੀ। ਜੇ ਕੋਈ ਵਸਤੂ ਪਾ ਰਿਹਾ, ਉਹ ਇੰਨਾ ਕਿ ਇਨਸਾਨ ਸਿਆਣਾ ਹੈ, ਜਦੋਂ ਉਹ ਭਰਨ ਲੱਗਦੀ ਹੈ, ਆਪਣੇ ਆਪ ਹੀ ਰੁਕ ਜਾਂਦਾ ਹੈ। ਘਰ ਵਾਲਿਆਂ ਨੂੰ ਕਹਿੰਦਾ, ਜਾ ਆਪ ਜਾ ਕੇ ਉਦਮ ਕਰਦਾ, ਦੂਸਰਾ ਬਰਤਨ ਲਿਆਣ ਕੇ ਉਹਦੇ ਵਿੱਚ ਵਾਧੂ ਵਸਤੂ ਨੂੰ ਪਾਉਂਦਾ ਹੈ, ਫਿਰ ਜਾ ਕੇ ਉਹ ਵਸਤੂ ਦੂਸਰੇ ਭਾਂਡੇ ਦੇ ਵਿੱਚੋਂ ਬਾਹਰ ਨਿਕਲਦੀ ਹੈ। ਮਹਾਰਾਜ ਕਹਿੰਦੇ ਇਸੇ ਪ੍ਰਕਾਰ ਪਰਮਾਤਮਾ ਦਾ ਜਿਹੜਾ ਉਹ ਅੰਮ੍ਰਿਤ ਨਾਮ ਹੈ ਨਾ, ਜਿਹਨੂੰ ਆਪਾਂ ਪ੍ਰਾਪਤ ਕਰਨ ਵਾਸਤੇ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਗੀ ਜੀਓ, ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ।
ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਸ ਨਾਮ ਜਲ ਦੀ ਪ੍ਰਾਪਤੀ ਕਰਨ ਵਾਸਤੇ ਤੂੰ ਆਇਆ, ਉਹ ਗੁਰੂ ਦੇ ਕੋਲੋਂ ਮਿਲਣਾ ਹੈ। ਤਾਂ ਸਾਧ ਸੰਗਤ ਜੀ, ਉਹ ਨਾਮ ਜਿਹੜਾ ਜਲ ਹੈ ਨਾ, ਉਹਨੂੰ ਪਵਾਉਣ ਵਾਸਤੇ ਆਪਾਂ ਗੁਰੂ ਦੇ ਕੋਲੋਂ ਆਪਣਾ ਮਨ ਰੂਪੀ ਭਾਂਡਾ ਜਿਹੜਾ ਉਹ ਤਿਆਰ ਕਰਨਾ ਹੈ। ਬਾਬਾ ਕਬੀਰ ਸਾਹਿਬ ਜੀ ਦੀ ਆਪਾਂ ਪਾਵਨ ਸ਼ਲੋਕ ਵਿਚਾਰਾਂ ਦੇ ਨਾਲ ਜੁੜਦੇ ਹਾਂ। ਤਾਂ ਇੱਕ ਤਾਂ ਬਾਬਾ ਕਬੀਰ ਸਾਹਿਬ ਜੀ ਦਾ ਪਾਵਨ ਸ਼ਲੋਕ ਆਉਂਦਾ ਹੈ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਬੀਰ ਸਾਹਿਬ ਜੀ ਨੇ ਜਿੱਦਣ ਉਹਨਾਂ ਦਾ ਮਨ ਗੁਰੂ ਦੀ ਕਿਰਪਾ ਸਦਕਾ ਉਹ ਨਾਮ ਜਲ ਦੇ ਨਾਲ ਨਿਰਮਲ ਹੋ ਗਿਆ ਨਾ, ਕਹਿੰਦੇ ਪ੍ਰਮਾਤਮਾ ਮੇਰੇ ਸਾਹਮਣੇ ਬਿਲਕੁਲ। ਇਹ ਕਿਉਂ ਪਤਾ ਲੱਗਾ ਕਬੀਰ ਸਾਹਿਬ ਜੀ ਨੂੰ ਵੀ ਮੇਰਾ ਹੁਣ ਮਨ ਨਿਰਮਲ ਹੋ ਗਿਆ? ਜਦੋਂ ਕਬੀਰ ਸਾਹਿਬ ਜੀ ਨੇ ਆਪਣੇ ਮਨ ਨੂੰ ਸ਼ੁੱਧ ਕਰਨ ਵਾਸਤੇ ਗੁਰੂ ਦੇ ਚਰਨਾਂ ਦੇ ਵਿੱਚ ਨਿਤਾਂ ਪ੍ਰਤੀ ਅਰਦਾਸ ਕੀਤੀ ਕਿ ਮਹਾਰਾਜ ਮੇਰਾ ਇਹ ਮਨ ਰੂਪੀ ਭਾਂਡਾ ਨਿਰਮਲ ਕਰ ਦਿਓ, ਸਾਫ਼ ਕਰ ਦਿਓ, ਤਾਂ ਜੋ ਮੈਂ ਅੰਮ੍ਰਿਤ ਰੂਪੀ ਨਾਮ ਪਰਮਾਤਮਾ ਦਾ ਜਿਹੜਾ ਹੈ ਉਹ ਇਹਦੇ ਵਿੱਚ ਪਵਾ ਸਕਾਂ। ਜਿੱਦਣ ਇਹ ਕਿਰਪਾ ਹੋਈ ਉਦਣ ਬਾਬਾ ਕਬੀਰ ਸਾਹਿਬ ਜੀ ਨੇ ਸੰਸਾਰ ਨੂੰ ਪੁਕਾਰ ਪੁਕਾਰ ਕੇ ਕਿਹਾ ਕਿ ਹੁਣ ਕਬੀਰ ਨੂੰ ਕੋਈ ਜੁਲਾਹਾ ਸ਼ੂਦਰ ਕਹਿ ਕੇ ਪੁਕਾਰੇ, ਉਹਦੀ ਵੀ ਕੋਈ ਚਿੰਤਾ ਨਹੀਂ ਹੋਣੀ। ਇਹ ਤਾਂ ਸੰਸਾਰ ਦਾ ਜੀਵ ਆਇਆ ਹੈ ਇਸ ਧਰਤੀ ਦੇ ਉੱਤੇ, ਕਿਸੇ ਦਾ ਜਨਮ ਕਿਤੇ ਹੋ ਗਿਆ, ਕਿਸੇ ਦਾ ਜਨਮ ਕਿਤੇ ਹੋ ਗਿਆ। ਆਪਾਂ ਆਪਣਾ ਸੰਸਾਰ ਦੇ ਉੱਤੇ ਕੀਤੇ ਹੋਏ ਕਰਮਾਂ ਦਾ ਫਲ ਲੈ ਕੇ ਆਏ ਆ। ਕਿਰਤ ਕਰਮ ਕੇ ਵਿਛੜੇ, ਕੀਤੇ ਹੋਏ ਕਰਮਾਂ ਦੇ ਕਾਰਨ ਆਪਾਂ ਵਿਛੜੇ ਹੋਏ ਆ। ਤਾਂ ਮਹਾਰਾਜ ਕਹਿੰਦੇ ਹੁਣ ਆਪਾਂ ਅਰਦਾਸ ਕਰਨੀ ਆ ਕਿ ਮਹਾਰਾਜ ਕਰ ਕਿਰਪਾ ਮੇਲੋ ਰਾਮ, ਹੁਣ ਤੇਰੇ ਚਰਨਾਂ ਵਿੱਚ ਬੈਠੇ, ਹੁਣ ਆਪਣੇ ਚਰਨਾਂ ਦੇ ਨਾਲ ਜੋੜ ਦੋ, ਕਿਉਂਕਿ ਇਸ ਮਨੁੱਖਾ ਜੀਵਨ ਤੋਂ ਬਿਨਾਂ ਹੋਰ ਕੋਈ ਮਹਾਰਾਜ ਕਹਿੰਦੇ ਤਰੀਕਾ ਹੀ ਨਹੀਂ ਹੈਗਾ ਵਾਹਿਗੁਰੂ ਦੇ ਨਾਲ ਜੁੜਨ ਦਾ, ਮਨੁੱਖਾ ਜੀਵਨ ਹੀ ਹੈ। ਕਬੀਰ ਮਾਨਸ ਜਨਮ ਦੁਲੰਭ ਗਏ ਹੋਏ ਨਾ ਬਾਰੈ ਬਾਰ, ਜਿਹੜਾ ਵਾਰ-ਵਾਰ ਨਹੀਂ ਮਿਲਦਾ। ਜਦੋਂ ਕਬੀਰ ਸਾਹਿਬ ਜੀ ਨੂੰ ਪਤਾ ਲੱਗਾ, ਕਬੀਰ ਸਾਹਿਬ ਜੀ ਨੇ ਗੁਰੂ ਨੂੰ ਧਾਰਨ ਕੀਤਾ ਔਰ ਗੁਰੂ ਦੇ ਆਖੇ ਲਾ ਕੇ ਜੋ ਅੰਦਰ ਦੀ ਵਿਧੀ ਹੈ ਨਾ ਮਨ ਨੂੰ ਸ਼ੁੱਧ ਕਰਨ ਦੀ, ਉਧਰ ਲੱਗ ਗਏ।
ਕਬੀਰ ਬੈਸਨੋ ਕੀ ਕੂਕਰ ਭਲੀ, ਤਦ ਉਹਨਾਂ ਨੇ ਬਚਨ ਕੀਤੇ ਸੀਗਾ ਕਿ ਸਾਧ ਦੀ ਤਾਂ ਉਹ ਜਿਹੜੇ ਉਹਦੇ ਕੋਲ ਹੁੰਦੇ ਡੌਗੀ ਉਹਦੇ ਇਰਦ ਗਿਰਦ ਰਹਿੰਦੇ ਨੇ। ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਕਹਿੰਦੇ ਜੇ ਮੇਰੇ ਤੋਂ ਪੁੱਛਦੇ ਬੁਰਾ ਕੌਣ ਆ, ਕਹਿੰਦੇ ਜਿਹੜਾ ਰੱਬ ਨਾਲ ਟੁੱਟਿਆ ਹੋਇਆ ਉਹਦੀ ਮਾਂ ਬੁਰੀ ਆ। ਕਿਉਂ? ਕਿਉਂਕਿ ਉਹ ਸਾਕਤ ਬੰਦੇ ਦਾ ਸੰਗ ਕਰ ਰਹੀ, ਹੁਣ ਮਾਂ ਥੋੜੀ ਪੁੱਤਰ ਤੋਂ ਦੂਰ ਹੋਵੇਗੀ। ਇਸ ਕਰਕੇ ਮਾਂ ਨੂੰ ਬੁਰਾ ਕਿਉਂ ਕਿਹਾ ਕਬੀਰ ਸਾਹਿਬ ਨੇ? ਉਹ ਵਿਚਾਰੀ ਉਹ ਸਾਕਤ ਬੰਦੇ ਦਾ ਸੰਗ ਕਰਦੀ ਹੈ ਜਿਹੜਾ ਰੱਬ ਨਾਲ ਟੁੱਟਿਆ ਹੈ। ਤੇ ਦੂਜੇ ਬੰਨੇ ਉਹ ਸਾਧ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ, ਉਹਦੇ ਕੋਲ ਕੋਈ ਕੁੱਤਾ ਕੂਕਰ ਵੀ ਹੈ ਨਾ, ਉਹ ਵੀ ਭਲਾ ਚੰਗਾ ਹੈ, ਕਿਉਂਕਿ ਉਹ ਸਾਧ ਦਾ ਸੰਗ ਕਰ ਰਿਹਾ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਹਰ ਰੋਜ਼ ਸੱਚੀ ਸੰਗਤ ਦੇ ਨਾਲ ਜੁੜਨ ਵਾਸਤੇ ਇਹ ਪ੍ਰੇਰਨਾ ਦਿੱਤੀ ਹੈ। ਇਹ ਕੋਈ ਆਪਾਂ ਸੰਸਾਰ ਦੇ ਪਦਾਰਥ ਮੰਗਣ ਵਾਸਤੇ ਨਹੀਂ ਬਣੇ ਹੋਏ ਵੀ ਕੱਲ ਸਾਨੂੰ ਦਾਤ ਆ ਮਿਲੀ ਸੀ, ਅੱਜ ਆਪਾਂ ਨਵੀਂ ਲਿਸਟ ਲਿਆਣ ਕੇ ਤਿਆਰ ਕਰਕੇ ਅੱਗੇ ਰੱਖ ਦਿੱਤੀ, ਮਹਾਰਾਜ ਆਹ ਵੀ ਸਾਨੂੰ ਦੇ ਦਿਓ, ਮਹਾਰਾਜ ਆਹ ਵੀ ਸਾਨੂੰ ਦੇ ਦਿਓ। ਇਹ ਸੰਸਾਰ ਦੀਆਂ ਸਹੂਲਤਾਂ ਸਾਨੂੰ ਮਿਲਣੀਆਂ ਹੀ ਮਿਲਣੀਆਂ। ਜੇ ਮੰਗਾਂਗੇ ਤਾਂ ਵੀ ਮਿਲਣੀਆਂ, ਜੇ ਨਾ ਮੰਗਾਂਗੇ ਤਾਂ ਵੀ ਉਹ ਵਾਹਿਗੁਰੂ ਨੇ ਦੇਣੀਆਂ। ਪਰ ਮਹਾਰਾਜ ਕਹਿੰਦੇ ਜੇ ਗੁਰੂ ਦੇ ਚਰਨਾਂ ਵਿੱਚ ਆ ਗਏ ਸਰੀਰ ਲੈ ਕੇ, ਗੁਰੂ ਪਾਤਸ਼ਾਹ ਦੇ ਚਰਨਾਂ ਦੇ ਕੋਲੋਂ ਮੰਗਿਆ ਕਰ, ਮਹਾਰਾਜ ਮੇਰਾ ਮਨ ਹਾਜ਼ਰ ਕਰਕੇ ਇਹਦੇ ਵਿੱਚ ਜੋ ਊਣਤਾਈਆਂ ਮਹਾਰਾਜ ਬਾਹਰ ਕੱਢ ਕੇ ਇਹਨੂੰ ਨਿਰਮਲ ਕਰ ਦੇ। ਤਦ ਜਾ ਕੇ ਸਾਧ ਸੰਗਤ ਜੀ ਸੱਚੀ ਗੁਰਮਤਿ ਦਾ ਗਿਆਨ ਦਾ ਪਤਾ ਲੱਗਦਾ ਹੈ। ਨਹੀਂ ਤੇ ਸਾਧ ਸੰਗਤ ਜੀ ਦੁਨੀਆ ਦੇ ਉੱਤੇ ਆਪਾਂ ਦਾ ਸਾਧ ਸੰਗਤ ਜੀ ਇੱਕ ਸਾਹਿਬ ਪਾਠ ਨਹੀਂ ਕੀਤਾ ਹੋਵੇਗਾ। ਕਿਸੇ ਨੇ ਦੋ ਕਰ ਲਏ ਹੋਣਗੇ, ਕਿਸੇ ਨੇ ਤਿੰਨ ਕਰ ਲਏ ਹੋਣ, ਕਿੰਨੇ ਕਰ ਲਏ ਹੋਣਗੇ। ਪਰ ਇਹ ਸਾਧ ਸੰਗਤ ਜੀ ਇੱਕ ਲੁਧਿਆਣੇ ਬੰਦਾ, ਉਹਦੇ ਨਾਲ ਦਾਸ ਨੇ ਸੇਵਾ ਕੀਤੀ, ਉਹ ਪ੍ਰਬੰਧਕ ਜਨ ਸੀ। 101 ਸਾਹਿਬ ਪਾਠ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦੇ ਕਰ ਲਏ ਸੀ ਉਸ ਸਮੇਂ, 2005-6 ਦੀ ਗੱਲ ਹੈ। ਤਾਂ ਹੁਣ ਅੱਗੇ ਜਿੰਨਾ ਉਹਦਾ ਜੀਵਨ ਚੱਲਿਆ ਹੋਊਗਾ, ਅੱਗੇ ਕਿੰਨੇ ਉਹਨੇ ਕੀਤੇ ਹੋਣਗੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦੇ ਵਿੱਚ ਮਹਾਰਾਜ ਨੇ ਇਹ ਨਹੀਂ ਕਿਹਾ ਵੀ ਲਗਾਤਾਰ ਤੁਸੀਂ ਪਵਿੱਤਰ ਬਾਣੀ ਦੇ ਸਹਿਜ ਪਾਠ ਕਰੀ ਜਾਓ, ਕਰੀ ਜਾਓ। ਬਾਣੀ ਆਪਾਂ ਪੜ੍ਹ ਰਹੇ ਹਾਂ, ਪਰ ਬਾਣੀ ਦੀ ਸਮਝ ਸਾਨੂੰ ਲੱਗ ਨਹੀਂ ਰਹੀ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਨੇ ਜੋ ਏਕ ਸ਼ਬਦ ਮੇਰੇ ਪ੍ਰਾਣ ਬਸਤ ਗਏ, ਬਹੁੜ ਜਨਮ ਨਾ ਆਵਾਂ ਵਾਲੀ ਅਵਸਥਾ ਦਾ ਜ਼ਿਕਰ ਕੀਤਾ ਵੀ ਇੱਕ ਸ਼ਬਦ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦਾ ਜੇ ਸਾਡੇ ਅੰਦਰ ਘਾਓ ਕਰ ਗਿਆ ਨਾ, ਸ਼ਬਦ ਹੈ, ਗਿਆਨ ਹੈ, ਸਮਝ ਲੱਗ ਗਈ, ਬੰਦਾ ਬਦਲ ਗਿਆ। ਕੱਲ੍ਹ ਬੰਦਾ ਬੁਰੇ ਕਰਮਾਂ ਦੇ ਵਿੱਚ ਬੁਰੇ ਲੋਕਾਂ ਦੇ ਨਾਲ ਜੁੜਿਆ ਹੋਇਆ ਸੀਗਾ, ਐਸੀ ਠੋਕਰ ਵੱਜੀ ਸ਼ਬਦ ਦੀ। ਕਿਸੇ ਨੇ ਕਿਹਾ, ਇਹ ਕੀ ਕਰਦਾ ਫਿਰਦਾ ਤੂੰ? ਤੇਰਾ ਕੰਮ ਚੱਜ ਦੇ ਕੰਮ ਕਰ। ਬਹੁਤ ਵਾਰੀ ਮਾਂ-ਬਾਪ ਨੇ ਕਿਹਾ ਹੋਵੇਗਾ, ਬਹੁਤ ਵਾਰੀ ਦੋਸਤਾਂ ਮਿੱਤਰਾਂ ਨੇ ਕਿਹਾ ਹੋਵੇਗਾ, ਪਰ ਉਦੋਂ ਉਹਨੂੰ ਨਹੀਂ ਸਮਝ ਲੱਗੀ। ਉਦੋਂ ਉਹਨੂੰ ਸ਼ਬਦ ਉਹਨੇ ਧਿਆਨ ਦੇ ਨਾਲ ਸੁਣਿਆ। ਜਿਉਂ ਹੀ ਉਹਨੇ ਧਿਆਨ ਦੇ ਨਾਲ ਸੁਣਿਆ, ਉਹਨੇ ਆਪਣੇ ਮਨ ਦੇ ਵਿੱਚ ਵਿਚਾਰ ਕੀਤੀ ਵੀ ਇਹ ਇਨਸਾਨ ਨੇ ਕੁਝ ਮੇਰੇ ਕੋਲ ਲੈਣਾ ਤਾਂ ਹੈ ਨਹੀਂ, ਇਹਨਾਂ ਤਾਂ ਮੈਨੂੰ ਬਹੁਤ ਪਤੇ ਦੀ ਗੱਲ ਦਿੱਤੀ ਹੈ ਕਿ ਮੈਂ ਇਹਨਾਂ ਦੇ ਨਾਲ ਕੀ ਕਰ ਰਿਹਾ, ਮੇਰਾ ਤਾਂ ਕਾਰਜ ਹੀ ਨਹੀਂ ਇਹ ਹੈਗਾ। ਉਹ ਹੱਥ ਜੋੜ ਕੇ ਆਪਣੇ ਘਰ ਚਲਾ ਗਿਆ। ਸ਼ਬਦ ਇੱਕ ਵਾਰੀ ਉਹਨੇ ਸੁਣਿਆ, ਪਰ ਉਹ ਸ਼ਬਦ ਨੇ ਐਸਾ ਉਹਦੇ ਅੰਦਰ ਤੀਰ ਮਾਰਿਆ, ਉਹ ਹੌਲੀ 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 ਉਹ ਸੰਗ ਤੋਂ ਹਟਦਾ ਗਿਆ, ਹਟਦਾ ਗਿਆ, ਹਟਦਾ ਗਿਆ। ਅੱਜ ਉਹ ਬੁਰੇ ਕਰਮਾਂ ਦੇ ਵਿੱਚ ਪ੍ਰਵਿਰਤ ਸੀ। ਅੱਜ ਉਹਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਣ ਕੇ ਪ੍ਰਣ ਕਰ ਲਿਆ ਕਿ ਮਹਾਰਾਜ, ਮੈਂ ਹੁਣ ਤੇਰੇ ਚਰਨਾਂ ਦੇ ਵਿੱਚ ਹੀ ਰਹਿਣਾ, ਮੈਨੂੰ ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਜੋੜ ਲਾ। ਉਹ ਸ਼ਬਦ ਨੇ ਐਸੀ ਚੋਟ ਮਾਰੀ, ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ, ਅਰਦਾਸ ਉਸੇ ਵੇਲੇ ਕਬੂਲ ਹੋ ਗਈ, ਅੰਮ੍ਰਿਤ ਦੀ ਦਾਤ ਛਕ ਲਈ, ਨਾਮ ਸਿਮਰਨ ਕਰਨ ਲੱਗ ਪਿਆ, ਸੇਵਾ ਕਰਨ ਲੱਗ ਪਿਆ, ਪਰਉਪਕਾਰ ਦੇ ਕਾਰਜ ਕਰਨ ਲੱਗ ਪਿਆ। ਪਹਿਲਾਂ ਹੱਥ ਬੁਰੇ ਕਰਮਾਂ ਵਾਸਤੇ ਇਹ ਉੱਠਦੇ ਸੀ, ਇਹਨਾਂ ਹੱਥਾਂ ਦੇ ਨਾਲ ਉਹ ਬਾਲਟੀ ਫੜ ਕੇ ਕੜਾਹ ਪ੍ਰਸ਼ਾਦ ਦੀ ਦੇਗ, ਗੁਰੂ ਕਾ ਲੰਗਰ ਵਰਤਾਉਣ ਲੱਗ ਪਿਆ। ਹੁਣ ਸਾਧ ਸੰਗਤ ਜੀ, ਉਹਦੇ ਨਾਲ ਦੇ ਲੋਕ ਚਾਹੇ ਇਹ ਵੀ ਉਹਨੂੰ ਕਹੀ ਜਾਣ ਵੀ 100 ਕੁ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਵੇਖ ਕਿਹੜੇ ਕੰਮ ਕਰਦਾ ਸੀਗਾ, ਅੱਜ ਇਹ ਕਿਹੜੇ ਕਰਮਾਂ ਦੇ ਉੱਤੇ ਤੁਰ ਪਏ, ਪਖੰਡ ਕਰਦਾ, ਉਹਨੂੰ ਇਹਦੇ ਨਾਲ ਕੋਈ ਵਾਸਤਾ ਨਹੀਂ, ਕਿਉਂਕਿ ਉਹਨੇ ਆਪਣੇ ਮਨ ਨੂੰ ਬਦਲਿਆ। ਲੋਕ ਜੋ ਮਰਜ਼ੀ ਕਹੀ ਜਾਣ। ਜਿਹਨੇ ਸ਼ਬਦੀ ਚੋਟ ਨੂੰ ਸਹਾਰ ਲਿਆ ਔਰ ਆਪਣੇ ਆਪ ਨੂੰ ਚੇਂਜ ਕਰ ਲਿਆ, ਉਹੀ ਰੱਬ ਤੱਕ ਪਹੁੰਚੇ ਸਾਧ ਸੰਗਤ ਜੀ। ਨਹੀਂ ਤੇ ਸੱਚ ਦਾ ਗਿਆਨ, ਮਹਾਰਾਜ ਕਹਿੰਦੇ ਨਾ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸੀਆਂ। ਮਹਾਰਾਜ ਕਹਿੰਦੇ ਹੋਰ ਤਾਂ ਵਿਅਰਥ ਦੀਆਂ ਗੱਲਾਂ ਹੈ, ਜਿਹਨੇ ਸੱਚ ਨੂੰ ਸੁਣ ਕੇ ਸੱਚ ਅਨੁਸਾਰ ਆਪਣੇ ਜੀਵਨ ਨੂੰ ਬਦਲਣ ਵਾਸਤੇ ਤਿਆਰੀ ਕਰ ਲਈ ਨਾ, ਉਹ ਇਸ ਮਾਰਗ ਦਾ ਪਾਂਧੀ ਬਣਦਾ ਇਸ ਕਰਕੇ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਕਬੀਰ ਸਾਹਿਬ ਜੀ ਦਾ ਜਦੋਂ ਮਨ ਬਿਲਕੁਲ ਪਵਿੱਤਰ ਹੋ ਗਿਆ ਨਾ, ਕਹਿੰਦੇ ਸੰਸਾਰ ਦੇ ਲੋਕੋ, ਤੁਸੀਂ ਪਰਮਾਤਮਾ ਨੂੰ ਲੱਭਦੇ ਫਿਰਦੇ ਜੋ ਨਾ, ਤੁਸੀਂ ਸੁੱਖ ਨੂੰ ਲੱਭਦੇ ਫਿਰਦੇ ਜੋ, ਸੁੱਖ ਮੇਰੇ ਅੱਗੇ ਅੱਗੇ ਆ, ਸੁੱਖ ਮੇਰੇ ਪਿੱਛੇ ਪਿੱਛੇ ਆ ਤੇ ਮੈਂ ਅੱਗੇ ਅੱਗੇ ਆ। ਪਹਿਲਾਂ ਮੈਂ ਪਿੱਛੇ ਪਿੱਛੇ ਸੀ, ਸੁੱਖ ਮੇਰੇ ਅੱਗੇ ਅੱਗੇ ਸੀ, ਪਰ ਮੈਂ ਹੁਣ ਆਪਣੇ ਮਨ ਨੂੰ ਤਬਦੀਲ ਕਰ ਲਿਆ, ਮਨ ਨੂੰ ਸਮਝਾ ਲਿਆ, ਹੁਣ ਸਾਰਾ ਕੁਝ ਮੇਰੇ ਕੋਲ ਆ ਗਿਆ। ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਹਿੰਦੇ ਹੁਣ ਪਰਮਾਤਮਾ ਮੈਨੂੰ ਆਵਾਜ਼ਾਂ ਮਾਰਦਾ, ਕਬੀਰ ਠਹਿਰ, ਤੇਰੇ ਹਿਰਦੇ ਘਰ ਦੇ ਵਿੱਚ ਮੈਂ ਪ੍ਰਵੇਸ਼ ਕਰਨਾ ਹੈ, ਕਿਉਂਕਿ ਤੇਰੇ ਹਿਰਦੇ ਰੂਪੀ ਘਰ ਵਰਗਾ ਮੈਨੂੰ ਹੋਰ ਕੋਈ ਘਰ ਨਹੀਂ ਲੱਭਦਾ। ਪਰਮਾਤਮਾ ਦੀ ਵਡਿਆਈ ਤਾਂ ਸਾਰੇ ਕਰਦੇ ਨੇ, ਪਰ ਪਰਮਾਤਮਾ ਨੂੰ ਮੰਨਦਾ ਕੋਈ ਕੋਈ ਹੈ। ਪਰਮਾਤਮਾ ਨੂੰ ਗਾਉਂਦੇ ਵਿਚਾਰਦੇ ਤਾਂ ਸਭ ਕੋਈ ਹੈ, ਪਰ ਸਾਧ ਸੰਗਤ ਜੀ, ਪਰਮਾਤਮਾ ਜਾਂ ਗੁਰੂ ਵਰਗਾ ਬਣਨ ਵਾਸਤੇ ਤਿਆਰ ਕੋਈ ਵਿਰਲਾ ਵਿਰਲਾ ਹੀ ਹੁੰਦਾ ਹੈ, ਕਿਉਂਕਿ ਇਹ ਸਾਧ ਸੰਗਤ ਜੀ ਮਾਰਗ ਬੜਾ ਬਿਖਮ ਹੈ। ਖੰਨਿਓ ਤਿੱਖੀ ਵਾਲ ਮਿੱਕੀ ਏਤ ਮਾਰਗ ਜਾਣਾ। ਮਹਾਰਾਜ ਕਹਿੰਦੇ ਵਾਲ ਤੋਂ ਵੀ ਇਹ ਸਿੱਖੀ ਹੈ, ਗੁਰ ਸਿੱਖੀ ਬਰੀਕ ਹੈ ਖੰਡੇ ਧਾਰ ਗਲੀ ਅਤ ਭੀੜੀ। ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਨੇ ਖੰਡੇ ਦੀ ਧਾਰ ਦੇ ਨਾਲੋਂ ਵੀ ਤਿੱਖੀ ਹੈ ਜਿਹੜੀ ਗੁਰੂ ਮਹਾਰਾਜ ਦੀ ਸਿੱਖੀ ਹੈ। ਜੇ ਕੋਈ ਚੱਲਦਾ ਹੈ ਤਾਂ ਮਹਾਰਾਜ ਕਹਿੰਦੇ ਔਕੜਾਂ ਵੀ ਆਉਂਦੀਆਂ ਹੈ, ਪਰ ਅੰਦਰ ਦੀ ਅਵਸਥਾ ਜਿਹੜੀ ਆਨੰਦਮਈ ਬਣੀ ਰਹਿੰਦੀ ਹੈ। ਉਹ ਆਪਾਂ ਦੇਖਦੇ ਹਾਂ ਸਾਧ ਸੰਗਤ ਜੀ ਗੁਰੂ ਕੇ ਸਿੱਖਾਂ ਦੇ ਇਤਿਹਾਸ। ਉਹਨਾਂ ਨੇ ਆਰੇ ਦੇ ਨਾਲ ਦੋ ਫਾੜ ਆਪਣੇ ਆਪ ਨੂੰ ਕਰਵਾ ਲਿਆ, ਪਰ ਉਹਨਾਂ ਦੀ ਸਿੱਖੀ ਨੂੰ ਕੋਈ ਵਿਗਾੜ ਨਹੀਂ ਸਕਿਆ। ਉਹਨਾਂ ਦੇ ਬੰਦ ਬੰਦ ਕੱਟ ਦਿੱਤੇ ਗਏ, ਸਰੀਰ ਦਾ ਕਤਰਾ ਕਤਰਾ ਤਾਂ ਹੋ ਗਿਆ, ਪਰ ਉਹਨਾਂ ਦੇ ਅੰਦਰੋਂ ਜੋ ਗੁਰਸਿੱਖੀ ਬਰੀਕ ਹੈ ਨਾ, ਉਹ ਜਦੋਂ ਗੁਰੂ ਦੀ ਕਿਰਪਾ ਦੇ ਨਾਲ ਗਈ ਨਾ, ਉਹ ਸਿੱਖੀ ਕਿਸੇ ਬੰਨੇ ਗਈ ਨਹੀਂ, ਇੰਨੀ ਪਰਪੱਕ ਸੀ। ਜੇਕਰ ਆਪਾਂ ਵੀ ਉਹਨਾਂ ਵਰਗੇ ਸਤਿਪੁਰਖਾਂ ਵਰਗੇ ਆਪਣੇ ਜੀਵਨ ਨੂੰ ਬਣਾਉਣ ਵਾਸਤੇ ਆਏ ਆ, ਤਾਂ ਸਾਧ ਸੰਗਤ ਜੀ ਸਰੀਰ ਆਇਆ, ਵਿਚਾਰ ਸ਼ੁਰੂ ਹੋਈ ਸੀ, ਸਾਡੀ ਅਰਦਾਸ ਅੰਦਰੋਂ ਨਿਕਲਣੀ ਚਾਹੀਦੀ ਹੈ ਕਿ ਮਹਾਰਾਜ ਸਰੀਰ ਕਰਕੇ ਤੇਰੀ ਕਿਰਪਾ ਦੇ ਨਾਲ ਆ ਗਏ ਆ, ਵਿਚਾਰ ਸ਼ੁਰੂ ਕੀਤੀ ਸੀ, ਮਨ ਕਰਕੇ ਤੇਰੇ ਚਰਨਾਂ ਵਿੱਚ ਹਾਜ਼ਰ ਹੋ ਗਏ। ਤਾਂ ਗੁਰੂ ਫਿਰ ਆਵਾਜ਼ ਮਾਰ ਕੇ ਪਤਾ ਕੀ ਕਹਿੰਦੇ ਸਾਨੂੰ? ਗੁਰੂ ਪਾਤਸ਼ਾਹ ਜੀ ਫਰਮਾਉਂਦੇ ਨੇ, ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਮਹਾਰਾਜ ਕਹਿੰਦੇ ਮਨ ਦੇ ਦੇ ਮੈਨੂੰ।
ਤੋ ਸਾਧ ਸੰਗਤ ਜੀ, ਅੱਜ ਆਪਾਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ ਇੱਥੇ। ਇਸ ਵਿਸ਼ੇ ਦੇ ਉੱਤੇ ਆਪਾਂ ਵਿਚਾਰ ਕੀਤੀ ਹੈ ਵੀ ਸਰੀਰ ਆ ਗਿਆ ਹੈ, ਮਨ ਕਰਕੇ ਆਪਾਂ ਗੁਰੂ ਪਾਤਸ਼ਾਹ ਤੋਂ ਸੰਸਾਰ ਦੇ ਪਦਾਰਥ ਵੀ ਮੰਗਦੇ ਹਾਂ, ਪਰ ਸਭ ਤੋਂ ਪਹਿਲਾਂ ਆਪਾਂ ਪਰਮਾਤਮਾ ਨੂੰ ਮੰਗੀਏ ਕਿ ਮਹਾਰਾਜ, ਮਨ ਦੀ ਵਿਚਾਰ ਸੱਚ ਵਾਲੀ ਕਰਕੇ ਸਾਨੂੰ ਚਰਨਾਂ ਦੇ ਨਾਲ ਜੋੜ ਦਿਓ, ਕਿਉਂਕਿ ਤਨ ਤੇ ਮਨ ਜਦੋਂ ਦੋਵੇਂ ਗੁਰੂ ਦੀ ਗੋਦ ਵਿੱਚ ਬੈਠਦੇ ਨੇ, ਉਦੋਂ ਸੇਵਕ ਦੇ ਕਾਰਜ ਰਾਸ ਹੁੰਦੇ ਨੇ। ਜਾਣੇ ਅਣਜਾਣੇ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਕਰ ਦੇਣੀ ਜੀ। ਆਓ ਪਵਿੱਤਰ ਬਾਣੀ ਦਾ ਹਰ ਜਸ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।